ਥੋੜਾ ਗੁਰਤੇਜ ਪਰਲੀ ਸਾਈਡ ਤੇ ਬੋਲਣਾ, ਪੂਰੇ ਚ ਆਉਣੇ ਆ। ਧਰਨੀ ਜੀ ਪਿੱਛੇ ਹੋ, ਪਿੱਛੇ।
ਸੁਖਬੀਰ ਸਿੰਘ ਬਾਦਲ ਜਿੰਦਾਬਾਦ।
Side, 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 side.
Singh Badal ਜਿੰਦਾਬਾਦ।
ਦੇਖਿਓ ਥੋੜਾ ਜਿਹਾ।
ਵਕਫ ਬੋਰਡ ਤੇ ਰਾਜ ਸਭਾ ਦੇ ਵਿੱਚ ਪਾਸ ਹੋਇਆ, ਕੀ ਅਕਾਲੀ ਦਲ ਨੇ ਪੂਰਾ ਵਿਰੋਧ, ਹਰਸਿਮਰਤ ਕੌਰ ਬਾਦਲ ਨੇ ਪੂਰੀ ਆਵਾਜ਼ ਚੁਕਾਈ ਹੈ, ਕੀ ਲੱਗਦਾ ਤੁਹਾਨੂੰ?
ਦੇਖੋ, ਕਿਸੇ ਵੀ ਧਰਮ ਦੇ ਵਿੱਚ ਸਰਕਾਰਾਂ ਨੂੰ ਪੈਣਾ ਨਹੀਂ ਚਾਹੀਦਾ। ਧਰਮ ਦੀ ਇੰਸਟੀਟਿਊਸ਼ਨ ਨੂੰ ਉਸੇ ਧਰਮ ਦੇ ਲੋਕ ਉਹਦੀ ਮੈਨੇਜਮੈਂਟ 'ਚ ਰਹਿਣ ਤੇ ਉਹੀ ਦੇਸ਼ ਵਾਸਤੇ ਹਿੱਤ 'ਚ ਹੈ।
ਕੀ ਲੱਗਦਾ ਵੀ ਅਕਾਲੀ ਦਲ ਇਕੱਠ
ਜੱਸੇ, ਜੱਸੇ, ਤੂੰ ਮਗਰ ਹੋ ਜਾ। ਜੱਸੇ, ਤੂੰ ਮਗਰ ਹੋ ਯਾਰ। ਇੱਕ ਫੋਟੋ ਕਰਾ ਦਿਓ ਵੀਰੇ। ਜੱਸੇ, ਪਿੱਛੇ ਨੂੰ ਹੋ ਜਾ। ਆ ਬੰਦੇ ਦੀ ਆ ਸਰਪੰਚ। ਹੋ ਜਾ, ਹੋ ਜਾ ਵੀਰੇ, ਹੋਈ ਚੱਲੋ।
ਲਾਲਕਾ ਜੀ, ਸੁਖਬੀਰ ਸਿੰਘ ਬਾਦਲ ਨਾਭੇ ਪਹੁੰਚੇ, ਭਰਵਾਂ ਸਵਾਗਤ, ਕੀ ਲੱਗਦਾ, ਕਿਸ ਤਰ੍ਹਾਂ ਸਵਾਗਤ?
ਬਹੁਤ ਵੱਡਾ ਉਤਸ਼ਾਹ ਹੈਗਾ ਲੋਕਾਂ 'ਚ। ਅੱਜ ਸੰਤ ਇੱਥੇ ਘਨੂੜਕੀ ਸੰਤਾਂ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਆਏ ਸੀਗੇ ਸਰਦਾਰ ਸੁਖਬੀਰ ਸਿੰਘ ਬਾਦਲ, ਤੇ ਲੋਕਾਂ ਨੂੰ ਹਾਲਾਂਕਿ ਪਤਾ ਵੀ ਨਹੀਂ ਸੀਗਾ, ਪਰ ਮੌਕੇ ਤੇ ਹੀ ਇਹ ਪ੍ਰੋਗਰਾਮ ਬਣਿਆ ਤੇ ਸੰਗਤਾਂ ਜਿਹੜੀਆਂ ਹਜ਼ਾਰਾਂ ਦੀ ਗਿਣਤੀ 'ਚ ਹਲਕਾ ਨਾਭਾ ਦੀਆਂ ਸੰਗਤਾਂ ਜਿਹੜੀਆਂ ਇੱਥੇ ਆਈਆਂ, ਉਹਨਾਂ ਨੂੰ welcome ਕਰਨ ਦੇ ਲਈ ਤੇ ਨਾਲ ਉਹਨਾਂ ਨੂੰ ਇਹ ਵੀ ਕਹਿਣ ਲਈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰਨ ਵਾਸਤੇ ਪੰਜਾਬ ਦਾ ਹਰ ਵਰਕਰ, ਹਰ ਸੰਤ, ਹਰ ਮਹਾਤਮਾ, ਹਰ ਲੀਡਰ, ਹਰ ਵਰਕਰ ਜਿਹੜਾ ਹੈਗਾ ਸ਼੍ਰੋਮਣੀ ਅਕਾਲੀ ਦਲ ਨੂੰ ਖੜਾ ਕਰਨ ਵਾਸਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਚਟਾਨ ਦੀ ਤਰ੍ਹਾਂ ਖੜਾ ਹੈ। ਸੋ ਉਹਨਾਂ ਦਾ ਮੈਂ ਧੰਨਵਾਦ ਕਰਦਾ ਕਿ ਉਹਨਾਂ ਨੇ ਸਪੈਸ਼ਲ
ਭਾਜੀ, ਆਪਣੇ ਕੋਲ ਅਹੁਦਾ ਕੀ ਹੈ ਤੇ ਕੀ ਨਾਮ ਹੈ?
ਮੈਂ ਗੁਰਤੇਜ ਸਿੰਘ ਕੌਲ।
ਠੀਕ ਹੈ ਜੀ।
ਬੁਲਾਰਾ ਯੂਥ ਅਕਾਲੀ ਦਲ ਪੰਜਾਬ।
ਠੀਕ ਹੈ। ਕਹਿਣਾ ਚਾਹੁੰਦੇ ਹੋ, ਅੱਜ ਸੁਖਬੀਰ ਸਿੰਘ ਬਾਦਲ ਨਾਭਾ ਪਹੁੰਚੇ ਨੇ ਘਨੂੜਕੀ ਗੁਰਦੁਆਰਾ ਸਾਹਿਬ ਦੇ ਵਿੱਚ?
ਉਹ ਤਾਂ ਸਿੰਪਲ ਅੱਜ ਇੱਕ ਮੱਥਾ ਟੇਕਣ ਆਏ ਸੀਗੇ।
ਠੀਕ ਹੈ।
ਘਨੂੜਕੀ ਵਾਲੇ ਬਾਬਿਆਂ ਨੂੰ ਮਿਲਣ ਆਏ ਸੀ, ਉਹਨਾਂ ਨਾਲ ਵਿਚਾਰ ਗੋਸ਼ਟੀ ਕਰਨ ਆਏ ਸੀਗੇ। ਸਿਰਫ ਇੰਨਾ ਕੁ ਉਹ ਸੀਗਾ ਤੇ ਬਾਕੀ ਤੁਹਾਨੂੰ ਪਤਾ ਹੀ ਆ ਵੀ ਜੋ ਪਾਰਟੀ ਦੇ ਵਿੱਚ ਚੱਲ ਰਿਹਾ, ਸਾਈਡ ਤੇ ਹੈ ਉਹ ਕਰਕੇ। ਸੋ ਸਾਰਿਆਂ ਨੂੰ ਅਪੀਲ ਆ ਵੀ ਇੱਕ ਮੰਚ ਤੇ ਇਕੱਠੇ ਹੋਵੋ, ਐਵੇਂ ਭਾਂਡੇ ਨਹੀਂ ਖੜਾਈਦੇ ਹੁੰਦੇ। ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਸੀਗਾ, ਤੁਸੀਂ ਹੁਕਮ ਦੀ ਉਲੰਘਣਾ ਕਰ ਰਹੇ ਹੋ। ਸਿੱਧਾ ਕਿਹਾ ਗਿਆ ਸੀਗਾ ਵੀ ਆਪਣਾ ਸਾਰਾ ਕੁਝ ਸਮੇਟ ਕੇ, ਚੁੱਲ੍ਹੇ ਸਮੇਟ ਕੇ ਇੱਕ ਪਲੇਟਫਾਰਮ ਤੇ ਆਓ। ਬਟ ਮੈਂ ਤਾਂ ਸਾਫ਼ ਕਹੂੰਗਾ, ਇਹ ਸੁਧਾਰ ਲਹਿਰ ਵਾਲੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਕਰ ਰਹੇ।
ਓਕੇ। ਤੇ ਮਜੀਠੀਆ ਸਾਹਿਬ ਦੀ ਸਿਕਿਉਰਿਟੀ ਦਾ ਵੀ ਬੜਾ ਚਰਚਾ ਛਿੜਿਆ, ਕੀ ਕਹਿਣਾ?
ਦੇਖੋ, ਮੈਂ ਤਾਂ ਕੱਲ੍ਹ ਵੀ ਕਿਹਾ ਸੀਗਾ ਵੀ ਸਾਨੂੰ ਜੋਕਰ ਸੀਐਮ ਮਿਲ ਗਿਆ ਤੇ ਇੱਕ ਪਟਿਆਲੇ ਦਾ ਉਹਦਾ ਮੀਡੀਆ ਸਲਾਹਕਾਰ ਸੀਗਾ, ਬੜੀ ਮੰਦਭਾਗੀ ਹੈ। ਕੱਲ੍ਹ ਉਹਨੇ ਬੜੀ ਮੰਦਭਾਗੀ ਇੱਕ ਪੋਸਟ ਪਾਈ ਸੀ ਉਹਨੇ ਆਪਣੀ ਫੇਸਬੁੱਕ ਤੇ ਭਾਈ।
ਫੇਸਬੁੱਕ ਤੇ ਵੀਡੀਓ ਵਾਇਰਲ ਹੋਈ।
ਹਾਂਜੀ, ਵੀਡੀਓ ਵਾਇਰਲ ਹੋਈ ਹੈ। ਸੋ ਉਹਦਾ ਐਂ ਸੀਗਾ ਵੀ ਜਦੋਂ ਸਿੱਧੂ ਮੂਸੇਵਾਲੇ ਤੇ ਹਮਲਾ ਹੋਇਆ, ਉਹਦੀ ਡੈਥ ਹੋਈ, ਉਦੋਂ ਵੀ ਇਸ ਬੰਦੇ ਨੇ ਸਿਕਿਉਰਿਟੀ ਮੈਟਰ ਲੋਕਾਂ ਦੇ ਵਿੱਚ ਪਾਤਾ ਸੀਗਾ ਵੀ ਉਹਦੇ ਕੋਲ ਸਿਕਿਉਰਿਟੀ ਨਹੀਂ ਹੈਗੀ।
ਠੀਕ ਹੈ।
ਉਹਦਾ ਬੁਰਾ ਅਸਰ ਹੋਇਆ, ਉਹਦਾ ਨਤੀਜਾ ਕੀ ਨਿਕਲਿਆ? ਕੀ ਤੁਸੀਂ ਮਹਿਸੂਸ ਕਰਦੇ ਹੋ, ਮੈਂ ਤੁਹਾਨੂੰ ਪੱਤਰਕਾਰ ਭਾਈਚਾਰੇ ਨੂੰ ਪੁੱਛਦਾ, ਕਿ ਤੁਸੀਂ ਮਹਿਸੂਸ ਕਰਦੇ ਹੋ ਵੀ ਮਜੀਠੀਆ ਸਾਹਿਬ ਨੂੰ ਸਿਕਿਉਰਿਟੀ ਦੀ ਲੋੜ ਨਹੀਂ ਹੈਗੀ?
ਦਿੱਲੀ ਤਾਂ ਤੁਸੀਂ ਕੇਜਰੀਵਾਲ ਨੂੰ ਸਿਕਿਉਰਿਟੀ ਦੇਈ ਫਿਰਦੇ ਹੋ, ਇੱਥੇ ਪੰਜਾਬ ਦੇ ਲੋਕਾਂ ਨੂੰ ਤੁਸੀਂ ਸਿਕਿਉਰਿਟੀ ਨਹੀਂ ਦੇ ਸਕਦੇ। ਆ ਪਰਸੋਂ ਚੌਥੇ ਫੇਰ ਇੱਕ ਚੌਂਕੀ ਦੇ ਵਿੱਚ ਕੋਈ ਧਮਾਕਾ ਸੀ, ਕੀ ਸੀਗਾ ਉਹ, ਕੁਛ ਸ਼ੋਰ ਵੀ ਹੋਇਆ ਜਿਹੜਾ ਪਹਿਲਾਂ ਅੰਮ੍ਰਿਤਸਰ ਸਾਈਡ ਹੋਏ।
ਠੀਕ ਹੈ।
ਇਹ ਬਲਾਸਟ ਹੋ ਰਹੇ ਨੇ, ਕਦੋਂ ਕਿੰਨੇ ਸਾਲ ਪਹਿਲਾਂ ਹੁੰਦੇ ਹੁੰਦੇ ਸੀਗੇ ਜਦੋਂ ਅੱਤਵਾਦ ਸੀਗਾ, ਹੁਣ ਇੱਥੇ ਅੱਤਵਾਦ ਥੋੜ੍ਹੀ ਆ।
ਠੀਕ ਹੈ।
ਸੋ ਪੰਜਾਬ ਸਰਕਾਰ ਨੂੰ ਗੰਭੀਰਤਾ ਨਾਲ, ਸੈਂਟਰ ਸਰਕਾਰ ਨੂੰ ਥੋੜ੍ਹੀ ਗੰਭੀਰਤਾ ਲੈਣਾ ਚਾਹੀਦਾ ਵੀ ਇਹ ਪੰਜਾਬ ਸਰਕਾਰ ਕਰ ਕੀ ਰਹੀ ਹੈ।
ਚਲੋ ਜੀ,
ਆ ਜਾਓ ਸਰ।